ਦੁਨੀਆ ਦਾ ਇਤਿਹਾਸ ਪੜ੍ਹ ਲਿਓ ਤੁਸੀਂ। ਮੈਂ ਉਦੋਂ ਹੈਰਾਨ ਹੋ ਗਿਆ ਜਦੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਹੀਦੀ ਬਾਰੇ ਪੜ੍ਹ ਰਿਹਾ ਸੀ, ਭਾਈ ਜੈਤੇ ਬਾਰੇ ਪੜ੍ਹ ਰਿਹਾ ਸੀ, ਵਿਖੜੇ ਪੈਂਡੇ। ਦੁਨੀਆ ਦਾ ਇਤਿਹਾਸ ਪੜ੍ਹ ਕੇ ਵੇਖਿਓ, ਪਹਿਲੀ ਗੱਲ ਇਤਿਹਾਸ ਵਿੱਚ ਤੁਹਾਨੂੰ ਮਿਲੇਗਾ ਕਿ ਧੜ ਦੇ ਨਾਲੋਂ 322 ਕਿਲੋਮੀਟਰ ਦੀ ਦੂਰੀ ਤੇ ਕੇਵਲ ਕੱਲੇ ਸੀਸ ਦਾ ਸੰਸਕਾਰ ਹੋਇਆ। ਆਖੋ ਸਤਿਨਾਮ। ਜੇ ਹੋਇਆ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੋਇਆ। 322 ਕਿਲੋਮੀਟਰ ਸਫ਼ਰ ਤੈਅ ਕਰਕੇ ਭਾਈ ਜੈਤਾ ਜੀ ਸੀਸ ਲੈ ਕੇ ਗਏ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਕੋਈ ਛੋਟੀ ਮੋਟੀ ਸੇਵਾ ਨਹੀਂ ਹੈ, ਬਹੁਤ ਵੱਡੀ ਸੇਵਾ ਹੈ, ਬਹੁਤ ਵੱਡੀ ਘਾਲਣਾ ਹੈ। ਉਸ ਮਹਾਨ ਯੋਧੇ ਸੂਰਮੇ ਦੇ ਅੱਗੇ ਸਿਰ ਝੁਕਦਾ ਹੈ। ਸੰਸਕਾਰ ਹੋਇਆ ਜੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਭਾਈ ਜੈਤੇ ਨੂੰ ਪੁੱਛਦੇ ਨੇ, ਜੈਤਿਆ ਮੈਨੂੰ ਖੁੱਲ੍ਹ ਕੇ ਵਾਰਤਾ ਦੱਸ, ਮੇਰੇ ਗੁਰੂ ਪਿਤਾ ਦੇ ਨਾਲ ਹੋਇਆ ਕੀ ਹੈ? ਤੇ ਭਾਈ ਜੈਤਾ ਉਸ ਵਕਤ ਅੱਖੀ ਡਿੱਠਾ ਹਾਲ, ਆਪਣੇ ਅੱਖਾਂ ਦੇ ਨਾਲ ਜੋ ਵਰਤਾਰਾ, ਜੋ ਭਾਣਾ ਵਰਤਿਆ, ਉਹ ਖੁੱਲ੍ਹ ਕੇ ਬਾਲ ਗੋਬਿੰਦ ਰਾਏ ਨੂੰ ਦੱਸ ਰਿਹਾ ਹੈ। ਬਾਲ ਗੋਬਿੰਦ ਰਾਏ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਈਨ ਦੀਨ ਦੇ ਵਿੱਚ ਲਿਆਉਣ ਵਾਸਤੇ ਬੜੇ ਲਾਲਚ ਦਿੱਤੇ ਗਏ, ਬੜਾ ਡਰਾਇਆ ਗਿਆ, ਲੋਹੇ ਦੇ ਪਿੰਜਰੇ ਦੇ ਵਿੱਚ ਕੈਦ ਰੱਖਿਆ ਗਿਆ, ਭੁੱਖੇ ਪਿਆਸੇ ਰੱਖਿਆ ਗਿਆ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਤੋਂ ਪਹਿਲਾਂ ਇਹਨਾਂ ਤਿੰਨ ਗੁਰਸਿੱਖਾਂ ਨੂੰ ਸ਼ਹੀਦ ਕੀਤਾ ਗਿਆ। ਭਾਈ ਮਤੀ ਦਾਸ ਨੂੰ ਆਰੇ ਦੇ ਨਾਲ ਚੀਰਿਆ ਗਿਆ ਹੈ, ਭਾਈ ਸਤੀ ਦਾਸ ਨੂੰ ਰੂੰ ਦੇ ਵਿੱਚ ਲਪੇਟ ਕੇ ਸ਼ਹੀਦ ਕੀਤਾ ਗਿਆ, ਭਾਈ ਦਇਆਲਾ ਜੀ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ। ਬਾਅਦ ਦੇ ਵਿੱਚ ਵਾਰੀ ਆਈ ਗੁਰੂ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ। ਦਿੱਲੀ ਚਾਂਦਨੀ ਚੌਂਕ ਦੇ ਅੰਦਰ ਬਹੁਤ ਸਾਰੇ ਲੋਕਾਂ ਦਾ ਇਕੱਠ ਕਰਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਇੱਕ ਉੱਚੇ ਸਾਰੇ ਚੂਤਰੇ ਤੇ ਬਹਾ ਕੇ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕਰਨ ਦਾ ਫਤਵਾ ਸੁਣਾਇਆ ਗਿਆ ਹੈ। ਸ਼ਹੀਦ ਕੀਤਾ ਕਿਹਨੇ ਹੈ? ਜਲਾਲਦੀਨ ਨੇ। ਭਾਈ ਜੈਤਾ।